ਅੱਜ ਭਾਈ Gurdev Singh Kaunke ਦੀ ਸ਼ਹੀਦੀ ਤੇ ਇਹ ਜਿਹੜੇ ਪ੍ਰੈਸ 'ਚ ਆ ਕੇ ਬਿਆਨ ਦੇ ਰਹੇ ਨੇ, ਉਦੋਂ ਕਿੱਥੇ ਮਰ ਗਏ ਸਨ?
ਇਹੋ ਜਿਹਾ ਕੀ ਆ ਗਿਆ ਕਿ ਭਾਈ Gurdev Singh Kaunke ਦੀ ਯਾਦ ਆ ਗਈ?
ਉਸ ਵਕਤ ਇਹ ਲਾਣਾ ਸਾਰੇ ਦਾ ਸਾਰਾ ਚੁੱਪਧਾਰੀ ਉਹਨਾਂ ਦੇ ਅੰਦਰ ਖਾਤੇ ਜਾ ਕੇ ਮੀਟਿੰਗਾਂ ਕਰਦਾ ਸੀਗਾ। ਮੁੰਡੇ ਮਰਵਾ ਕੇ ਤੇ ਦਿਨੇ ਭੋਗਾਂ ਤੇ ਜਾ ਕੇ ਪ੍ਰੈਸ 'ਚ ਮਨ ਮਰਜ਼ੀ ਦੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਕਰਕੇ ਤੇ ਆਪਣੀ ਸਰਕਾਰ ਬਣਾਉਣ ਦਾ ਰਾਹ ਪੱਧਰਾ ਕਰਦਾ ਸੀਗਾ। ਪ੍ਰਧਾਨ ਧਾਮੀ ਜਿਹੜਾ ਐਡਵੋਕੇਟ ਤੇ ਹੈ, ਪਰ ਚੋਰਾਂ ਦਾ ਐਡਵੋਕੇਟ ਹੈ। ਕੁਝ ਝੋਲੀ ਚੁੱਕ ਆਂਦੇ ਕਿ ਜਥੇਦਾਰ ਨੂੰ ਰਿਪੋਰਟ ਦਿਓ, ਉਹ ਹੁਣ ਕਾਰਵਾਈ ਕਰੂ। ਬੰਦਾ ਪੁੱਛੇ ਵੀ ਜਿਹੜਾ ਸੌਦੇ ਸਾਧ ਨੂੰ ਮਾਫੀ ਦੇ ਸਕਦਾ ਹੈ, ਉਹ ਜਥੇਦਾਰ ਕਾਉਂਕੇ ਦੇ ਕਾਤਲਾਂ ਨੂੰ ਕਿਹੜੀ ਫਾਂਸੀ ਸੁਣਾ ਦੂ ਭਾਈ?
ਹਵਾਰਾ ਨੂੰ ਵੀ ਅੱਤਵਾਦੀ ਕਹਿੰਦੇ ਸੀ ਤੇ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਗੱਲਾਂ ਕਰਦੇ ਨੇ।
ਤੂੰ ਕਦੀ ਕਹਿਣਾ ਸਿੰਘਾਂ ਲਈ ਬੈਠੇ ਆ ਤੇ ਤੁਹਾਡਾ ਲਾਣਾ 7 ਲੱਖ ਦੇ ਇਕੱਠ 'ਚ ਚੁਣੇ ਹੋਏ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਾਤਲ ਤੇ ਅੱਤਵਾਦੀ ਦੱਸਦਾ ਹੈ। ਤੇ ਇਹ ਗਰਕਵਾਲ ਗਰੇਵਾਲ ਨੂੰ ਕਵਾਂਗਾ ਵੀ ਉਦੋਂ ਵੀ ਗਰਕ ਗਏ ਸੀ ਤੇ ਬੇੜਾ ਪੰਥ ਦਾ ਬਿਠਾਇਆ। ਇਹ ਮਰੀ ਜ਼ਮੀਰ ਮਰਿਆਂ ਮੁਰਦਿਆਂ ਨੂੰ ਇਹ ਮੁੜ ਆਕਸੀਜਨ ਦੇ ਕੇ ਬਾਦਲ ਦਲ ਨੂੰ ਉੱਤੇ ਲਿਆਉਣ ਲਈ ਇਹ ਡਰਾਮੇ ਖੇਡ ਰਹੇ ਨੇ। ਮਰਿਆਂ ਨੂੰ ਕਾਤਲ ਘੋਸ਼ਿਤ ਕਰੋ ਤੇ ਜਿਉਂਦਿਆਂ ਨੂੰ ਸਜ਼ਾਵਾਂ ਦਿਓ, ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ।
ਅਕਾਲੀ ਦਲ ਦਾ ਜਾਂ ਫਿਰ ਪੰਥਕ ਜਿਹੜੇ ਆਪਣੇ ਆਪ ਨੂੰ ਅਖਾਉਂਦੇ ਨੇ, ਇਹਨਾਂ ਦਾ ਸਟੈਂਡ ਕੀ ਹੈ?
ਪਹਿਲੀ ਵਾਰੀ ਜਦੋਂ ਬਾਦਲ ਵੱਡਾ ਜਿਹੜਾ ਮਰ ਗਿਆ ਮੁੱਖ ਮੰਤਰੀ ਬਣਿਆ, ਉਹਨੇ 35 ਬੰਦੇ ਮਾਰੇ ਸਨ। ਅੱਜ ਹੁਣ ਇਹ ਕਵਾਂਗਾ ਕਿ ਪਹਿਲੀ ਗੱਲ ਕਿ ਸਾਡੀ ਜਿੱਤ ਹੋਈ ਵੀ ਬਾਦਲ ਦਲੀਏ ਸਾਨੂੰ ਭੰਡਦੇ ਹੀ ਨੂੰ ਕੀਰਤਨ ਨਾ ਕਰਨ ਦਿਓ, ਇਹ ਰਾਜਨੀਤੀ ਕਰਦਾ। ਪਰ ਹੁਣ ਤੇ ਅਕਾਲ ਤਖਤ ਤੇ ਖਲੋ ਕੇ ਬਾਦਲ ਨੇ ਆਪ ਕਹਿਤਾ ਵੀ ਸਾਡੇ ਤੋਂ ਗੁਨਾਹ ਹੋਏ ਨੇ। ਭਾਈ ਜਸਪਾਲ ਸਿੰਘ ਜਿਹੜਾ ਗੁਰਦਾਸਪੁਰ ਮਾਰ ਦਿੱਤਾ ਗਿਆ ਸੀ, ਭਾਈ ਰਾਜੋਆਣੇ ਦੀ ਫਾਂਸੀ ਮਾਫ ਕਰਾਉਣ ਦੇ ਉਹਨਾਂ ਨੇ ਮਾਰਚ ਕੱਢਿਆ ਸੀ ਤੇ ਇਹਨਾਂ ਦੀ ਸਰਕਾਰ ਨੇ ਗੋਲੀ ਮਾਰੀ। 13 ਸਿੰਘ ਇਹਨਾਂ ਨੇ ਮਾਰੇ ਆ। ਜੇ ਉਹ ਵਾਪਸ ਤੁਸੀਂ ਲਿਆ ਸਕਦੇ ਹੋ, ਜਿਉਂਦੇ ਕਰ ਸਕਦੇ ਹੋ ਤੇ ਤੁਹਾਡੀ ਮਾਫੀ ਹੋ ਸਕਦੀ ਹੈ, ਤੇ ਜੇ ਉਹ ਵਾਪਸ ਨਹੀਂ ਆ ਸਕਦੇ ਤੇ ਤੁਹਾਡਾ ਰਾਜ ਮੁੜ ਵਾਪਸ ਕਿਵੇਂ ਆ ਸਕਦਾ ਹੈ? ਪਰ ਇਹਨਾਂ ਨੇ ਉਲਟਾ ਤੂਲ ਦੇ ਦੇ ਕੇ ਅੱਗ ਬਾਲ ਕੇ ਰੱਖੀ ਤਾਂ ਕਿ ਪੰਜਾਬ ਦੇ ਨੌਜਵਾਨਾਂ ਦੇ ਸਿਵਿਆਂ ਤੇ ਰੋਟੀਆਂ ਸੇਕ ਕੇ ਸਿਆਸੀ ਬਾਦਲ ਦਲ ਦਾ ਰਾਜ ਸਥਾਪਿਤ ਕੀਤਾ ਜਾ ਸਕੇ।
ਸਾਬਕਾ ਕਾਰਜਕਾਰੀ ਜਥੇਦਾਰ ਭਾਈ Gurdev Singh Kaunke ਦਾ ਮਾਮਲਾ ਇਸ ਵੇਲੇ ਆਪਣੇ ਚਰਮ ਤੇ ਭਖਿਆ ਹੋਇਆ, ਪਰ ਇੰਨੇ ਸਾਲਾਂ ਬਾਅਦ ਉਸ ਮਾਮਲੇ ਦਾ ਇਸ ਤਰ੍ਹਾਂ ਭਖਣਾ ਇਹ ਕਿਤੇ ਨਾ ਕਿਤੇ ਸਵਾਲ ਖੜੇ ਕਰਦਾ। ਇਹਨਾਂ ਸਾਲਾਂ ਦੇ ਦਰਮਿਆਨ ਸਰਕਾਰਾਂ ਬਦਲੀਆਂ, ਵੱਖ-ਵੱਖ ਸਰਕਾਰਾਂ ਆਈਆਂ, ਜਿਸ ਦੇ ਵਿੱਚ ਬਹੁਤਾਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ। ਸਰਕਾਰਾਂ ਇੱਕ ਅਲੱਗਾ ਟੌਪਿਕ ਹੈਗਾ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਦੋਂ ਤੋਂ ਲੈ ਕੇ ਅਜੇ ਤੱਕ ਮੁਕੰਮਲ ਬਰਕਰਾਰ ਹੈ। ਸਵਾਲ ਇਹ ਖੜੇ ਹੁੰਦੇ ਨੇ ਕਿ ਆਖਿਰਕਾਰ ਹੁਣ ਇਹ ਮਾਮਲਾ ਇੰਨਾ ਜ਼ਿਆਦਾ ਕਿਉਂ ਭੜਕਿਆ, ਹੁਣ ਕਿਉਂ ਸਾਬਕਾ ਕਾਰਜਕਾਰੀ ਜਥੇਦਾਰ ਭਾਈ Gurdev Singh Kaunke ਦੀ ਯਾਦ ਆ ਗਈ ਹੈ ਤੇ ਕਿਉਂ ਗੁਰਚਰਨ ਗਰੇਵਾਲ ਹੁਣ ਸਾਬਕਾ ਕਾਰਜਕਾਰੀ jathedar gurdev singh kaunke ਦੇ ਘਰ ਚਲੇ ਗਏ, ਕਿਉਂ SGPC ਦਾ ਵਫਦ ਉੱਥੇ ਜਾ ਕੇ ਤੇ ਅਫਸੋਸ ਪ੍ਰਗਟ ਕਰਦਾ ਪਿਆ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਵਫਦ ਉਦੋਂ ਕਾਤਲਾਂ ਦੇ ਘਰ ਭੇਜਿਆ ਗਿਆ ਸੀ, ਉਦੋਂ ਉੱਥੇ ਜਾ ਕੇ ਪਾਰਟੀਆਂ ਹੋਣ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਸੀ। ਉਹ ਸਾਰੀਆਂ ਗੱਲਾਂ ਅੱਜ ਕਰਨ ਲਈ ਮੌਜੂਦ ਆ। ਅੱਜ ਸਾਡੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਜੀ ਮੌਜੂਦ ਨੇ। ਅੱਜ ਬੜੇ ਚਿਰਾਂ ਬਾਅਦ ਗੱਲਬਾਤ ਕਰਨ ਦਾ ਮੌਕਾ ਮਿਲਿਆ। ਭਾਈ ਸਾਹਿਬ, ਸਭ ਤੋਂ ਪਹਿਲਾਂ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਦਾ ਹਾਂ ਤੁਹਾਡੇ ਲਈ ਕਿ ਸਤਿਗੁਰ ਚੜ੍ਹਦੀ ਕਲਾ ਬਖਸ਼ਣ, ਜਿਹੜੇ ਤੁਸੀਂ ਸਮਾਂ ਕੱਢ ਕੇ ਸਾਡੇ ਤੱਕ ਆਏ ਹੋ। ਜੀ ਆਇਆਂ ਆਖਦਾ ਹਾਂ।
ਬਹੁਤ ਧੰਨਵਾਦ। ਭਾਈ ਸਾਹਿਬ, ਮਾਮਲਾ ਉਹੀ ਜਿਹੜਾ ਆਪਾਂ ਹੁਣੇ ਡਿਸਕਸ ਕੀਤਾ ਆ, ਭਾਈ Gurdev Singh Kaunke ਦਾ ਮਾਮਲਾ, ਇੰਨੇ ਸਾਲਾਂ ਬਾਅਦ 30-32 ਸਾਲ ਲੰਘ ਚੁੱਕੇ ਨੇ, ਉਹਦੇ ਵਿੱਚ ਇੰਨੀ ਦੇਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਚੱਲਦੀ ਰਹੀ, ਜਿਵੇਂ ਪਹਿਲਾਂ ਚੱਲਦੀ ਪਈ ਸੀ ਉਸੇ ਤਰ੍ਹਾਂ ਚੱਲਦੀ ਰਹੀ, ਪ੍ਰਧਾਨ ਬਦਲਦੇ ਰਹੇ, ਪਰ ਅਜੇ ਤੱਕ ਕਿਸੇ ਨੇ ਉਹ ਡੰਡਾ ਨਹੀਂ ਸੀ ਚੱਕਿਆ ਜਿਹੜਾ ਹੁਣ ਚੱਕ ਲਿਆ। ਹੁਣ ਇਹੋ ਜਿਹਾ ਕੀ ਆ ਗਿਆ ਕਿ ਭਾਈ Gurdev Singh Kaunke ਦੀ ਯਾਦ ਆ ਗਈ?
ਹੁਣ ਤੱਕ ਅਸੀਂ ਕਹਿੰਦੇ ਆਏ ਹਾਂ ਜਾਂ ਸੁਣਦੇ ਆਏ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਕਮੇਟੀ ਤੇ ਕਾਬਜ ਇਹ ਧਿਰ ਤੇ ਇਹਨਾਂ ਦਾ ਸਮੁੱਚਾ ਲਾਣਾ ਸਿੱਖ ਵਿਰੋਧੀ ਤਾਕਤਾਂ ਦਾ ਹੱਥ ਦਸਤਾ ਹੈ ਤੇ ਉਹਨਾਂ ਦੇ ਹੱਕ 'ਚ ਹਰ ਸਮੇਂ ਭੁਗਤਦਾ ਆਇਆ। ਇਸ ਘਟਨਾਕ੍ਰਮ ਨੂੰ ਉਸ ਨੇ ਸਾਬਤ ਕਰ ਦਿੱਤਾ ਹੈ ਕਿ ਜਿਸ ਵਕਤ ਪੰਜਾਬ ਵਿੱਚ ਸਰਕਾਰੀ ਤੰਤਰ, ਭ੍ਰਿਸ਼ਟ ਪੁਲਿਸ ਅਫਸਰ ਤੇ ਸਰਕਾਰਾਂ ਅੱਤਵਾਦ ਸਿਖਰ ਤੇ ਲੈ ਕੇ ਆਈਆਂ, ਸਿੱਖ ਨੌਜਵਾਨਾਂ ਨੂੰ ਬੇਗੁਨਾਹਾਂ ਨੂੰ ਚੁੱਕ ਚੁੱਕ ਕੇ ਮਾਰਿਆ ਗਿਆ, ਧੀਆਂ ਨੂੰ ਨੰਗੀਆਂ ਕਰ ਕਰਕੇ ਪਿੰਡਾਂ 'ਚ ਫੇਰਿਆ ਗਿਆ, ਬਜ਼ੁਰਗਾਂ ਨੂੰ ਨੰਗਿਆਂ ਕਰ ਕਰਕੇ ਆਪਣੀਆਂ ਧੀਆਂ ਦੇ ਸਾਹਮਣੇ ਕੀਤਾ ਗਿਆ, ਇੰਨਾ ਤਸ਼ੱਦਦ ਕੀਤਾ, ਭਾਈ ਗੁਰਦੇਵ ਸਿੰਘ ਦੇਬੂ ਵਰਗਿਆਂ ਨੂੰ ਉਬਾਲਿਆ, ਭਾਈ ਅਨੋਖ ਸਿੰਘ ਵਰਗਿਆਂ ਦੀਆਂ ਅੱਖਾਂ ਕੱਢੀਆਂ। ਇੱਧਰ ਭਾਈ ਕਾਉਂਕੇ ਨੂੰ ਕਿਵੇਂ ਡੱਕਰੇ ਕੀਤਾ ਗਿਆ, ਕਿਵੇਂ ਕੋਹਿਆ ਗਿਆ, ਸਰੀਰ ਨੂੰ ਗੰਨੇ ਦੀ ਪੱਛੀ ਵਰਗਾ ਕੀਤਾ ਗਿਆ ਕਿ ਕਹਿ ਲਈਏ ਕਿ ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣਿਆ ਹੋਇਆ ਸੀ, ਉਸ ਵਕਤ ਇਹ ਲਾਣਾ ਸਾਰੇ ਦਾ ਸਾਰਾ ਚੁੱਪਧਾਰੀ ਉਹਨਾਂ ਦੇ ਅੰਦਰ ਖਾਤੇ ਜਾ ਕੇ ਮੀਟਿੰਗਾਂ ਕਰਦਾ ਸੀਗਾ, ਰਾਤ ਨੂੰ ਮੁੰਡੇ ਮਰਵਾ ਕੇ ਤੇ ਦਿਨੇ ਭੋਗਾਂ ਤੇ ਜਾ ਕੇ ਪ੍ਰੈਸ 'ਚ ਮਨ ਮਰਜ਼ੀ ਦੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਕਰਕੇ ਤੇ ਆਪਣੀ ਸਰਕਾਰ ਬਣਾਉਣ ਦਾ ਰਾਹ ਪੱਧਰਾ ਕਰਦਾ ਸੀਗਾ। ਹੁਣ ਉਹ ਘਟਨਾਕ੍ਰਮ ਵਾਪਰਨ ਤੋਂ ਬਾਅਦ ਜਿਹੜੀਆਂ ਪੜਤਾਲਾਂ ਹੋਈਆਂ, ਉਹਨਾਂ ਨੂੰ ਦਬਲਿਆ ਗਿਆ। ਅੱਜ ਇੰਨੇ ਸਾਲਾਂ ਬਾਅਦ ਇਹ ਲਾਣਾ ਮੁੜ ਹੁਣ ਸੱਚੇ ਹੋਣ ਦਾ ਫਿਰ ਦਾਅਵਾ ਕਰ ਰਿਹਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਕਮੇਟੀ ਤੇ ਕਾਬਜ ਇਹ ਸੀਰੀ ਰੱਖੇ ਹੋਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਮੈਂਬਰ ਤੇ ਇਹ ਗਰਕਵਾਲ ਗਰੇਵਾਲ ਨੂੰ ਕਵਾਂਗਾ ਵੀ ਉਦੋਂ ਵੀ ਗਰਕ ਗਏ ਸੀ ਤੇ ਬੇੜਾ ਪੰਥ ਦਾ ਬਿਠਾਇਆ, ਅੱਜ ਵੀ ਗਰਕ ਗਏ ਤੇ ਪੰਥ ਦਾ ਬੇੜਾ ਅੱਜ ਵੀ ਬਿਠਾ ਰਹੇ ਨੇ। ਇਹ ਲੋਕ ਉਦੋਂ ਵੀ ਉਹਨਾਂ ਦੇ ਹੱਕ 'ਚ ਭੁਗਤੇ ਤੇ ਅੱਜ ਇਹ ਮਰੀ ਜ਼ਮੀਰ ਮਰਿਆਂ ਮੁਰਦਿਆਂ ਨੂੰ ਇਹ ਮੁੜ ਆਕਸੀਜਨ ਦੇ ਕੇ ਬਾਦਲ ਦਲ ਨੂੰ ਉੱਤੇ ਲਿਆਉਣ ਲਈ ਇਹ ਡਰਾਮੇ ਖੇਡ ਰਹੇ ਨੇ। ਤੇ ਬੇਨਤੀ ਕਰਦਾ ਕਿ ਇਹਨਾਂ ਡਰਾਮਿਆਂ ਤੋਂ ਪੰਥ ਸੁਚੇਤ ਜ਼ਰੂਰ ਰਹਿਓ। ਜਿਹੜੇ ਉਸ ਵਕਤ ਭਾਈ Gurdev Singh Kaunke ਦੇ ਨਾਲ ਨਾਲ ਹੋਰ ਬੇਅੰਤ ਸ਼ਹੀਦਾਂ ਨੂੰ ਆਵਾਜ਼ ਦੇ ਕੇ ਬਚਾ ਸਕਦੇ ਸੀ, ਨੌਜਵਾਨੀ ਦੇ ਘਾਣ ਨੂੰ ਰੋਕ ਸਕਦੇ ਸੀਗੇ ਕਿ ਪੰਜਾਬ ਦਾ ਮਸਲਾ ਅਸੀਂ ਠੰਡਾ ਕਰਦੇ, ਆਓ ਸਾਡੇ ਨਾਲ ਬੈਠੋ ਤੁਸੀਂ। ਗੱਲ ਕਿੱਡੀ ਕੁ ਸੀ, ਟੇਬਲ ਤੇ ਬਹਿ ਕੇ ਇਹ ਗੱਲਾਂ ਨਿਬੇੜੀਆਂ ਜਾ ਸਕਦੀਆਂ ਸੀਗੀਆਂ, ਪਰ ਇਹਨਾਂ ਨੇ ਉਲਟਾ ਤੂਲ ਦੇ ਦੇ ਕੇ ਅੱਗ ਬਾਲ ਕੇ ਰੱਖੀ ਤਾਂ ਕਿ ਪੰਜਾਬ ਦੇ ਨੌਜਵਾਨਾਂ ਦੇ ਸਿਵਿਆਂ ਤੇ ਰੋਟੀਆਂ ਸੇਕ ਕੇ ਸਿਆਸੀ ਬਾਦਲ ਦਲ ਦਾ ਰਾਜ ਸਥਾਪਿਤ ਕੀਤਾ ਜਾ ਸਕੇ। ਹੁਣ ਉਹ ਜਿਹੜਾ ਸਿਵਿਆਂ ਤੇ ਸਥਾਪਿਤ ਕੀਤਾ ਸੀ, ਅੱਜ ਮੁੜ ਉਹ ਸਿਵਿਆਂ ਤੇ ਆਪਣੀਆਂ ਰੋਟੀਆਂ ਸੇਕਣ ਲਈ ਅਕਾਲ ਤਖਤ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਪ੍ਰਧਾਨ ਧਾਮੀ ਜਿਹੜਾ ਐਡਵੋਕੇਟ ਤੇ ਹੈ ਪਰ ਚੋਰਾਂ ਦਾ ਐਡਵੋਕੇਟ ਹੈ, ਉਹ ਐਡਵੋਕੇਟ ਮਗਰਮੱਛ ਦੇ ਹੰਝੂ ਵਹਾਉਂਦਾ ਉੱਥੇ ਆਪਣੇ ਆਪ ਨੂੰ ਕਹਿੰਦਾ ਜੀ ਅਸੀਂ ਸੰਤਾਂ ਦੇ, ਜਰਨੈਲ ਸਿੰਘ ਦੇ ਵਾਰਸ ਹਾਂ, ਵੀ ਤੇਰਾ ਆਕਾ ਤੇ ਉਹਨਾਂ ਨੂੰ ਕਾਂਗਰਸੀ ਏਜੰਟ ਦੱਸਦਾ ਰਿਹਾ। ਤੂੰ ਕਦੀ ਕਹਿਣਾ ਸਿੰਘਾਂ ਲਈ ਬੈਠੇ ਆ ਤੇ ਤੁਹਾਡਾ ਲਾਣਾ 7 ਲੱਖ ਦੇ ਇਕੱਠ 'ਚ ਚੁਣੇ ਹੋਏ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਾਤਲ ਤੇ ਅੱਤਵਾਦੀ ਦੱਸਦਾ ਹੈ। ਕਿਹੜੇ ਮੂੰਹ ਨਾਲ ਤੁਸੀਂ ਇਹ ਗੱਲਾਂ ਕਰ ਰਹੇ ਹੋ? ਇਸ ਲਈ ਇਹਨਾਂ ਦੇ ਡਰਾਮੇ ਤੋਂ ਸੁਚੇਤ ਰਹਿਓ, ਕਿਉਂਕਿ ਇਹ ਭਾਈ ਕਾਉਂਕੇ ਨੂੰ ਮੋਹਰਾ ਬਣਾ ਕੇ ਤੇ ਅੱਜ ਉਹਨਾਂ ਦੀ ਸ਼ਹੀਦੀ ਤੇ ਮੁੜ ਰੋਟੀਆਂ ਸੇਕਣ ਦੀ ਤਿਆਰੀ 'ਚ ਹੈ, ਤੇ ਜਿਹਦੇ ਵਿੱਚ ਕਿਤੇ ਨਾ ਕਿਤੇ ਸਾਡੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਪੰਥਕ ਅਖਵਾਉਂਦੀਆਂ ਨੇ, ਕੋਈ ਉੱਥੇ ਲਾਈਵ ਡਿਊਟੀ ਦੀ ਕਥਾ ਮੰਗਣ ਦੀ ਖਾਤਰ, ਕੋਈ ਇਹਨਾਂ ਤੋਂ ਆਟਾ ਦਾਲ ਸਕੀਮਾਂ ਦੇ ਬਿੱਲ ਪਾਸ ਕਰਾਉਣ ਲਈ, ਤੇ ਕੋਈ ਨਿੱਕੀਆਂ ਮੋਟੀਆਂ ਬਦਲੀਆਂ ਕਰਾਉਣ ਲਈ, ਤੇ ਕੋਈ ਦਿਹਾੜੀਦਾਰ ਮੁਲਾਜ਼ਮ ਰਖਵਾਉਣ ਲਈ ਇਹਨਾਂ ਦੇ ਪ੍ਰੋਗਰਾਮ 'ਚ ਉੱਥੇ ਜਾ ਕੇ ਸ਼ਾਮਲ ਹੋਇਆ, ਕਹਿਣ ਨੂੰ ਪੰਥਕ ਨੇ। ਉਹ ਲੋਕਾਂ ਤੋਂ ਵੀ ਪੰਥ ਸੁਚੇਤ ਹੋਵੇ ਜਿਨ੍ਹਾਂ ਨੇ ਉਦੋਂ ਵੀ ਸਾਰਾ ਕੁਝ ਇਕੱਠਾ ਕਰਕੇ ਬਾਦਲਕਿਆਂ ਦੀ ਝੋਲੀ ਪਾਇਆ ਤੇ ਦੁਬਾਰਾ ਅਸੀਂ ਉਸੇ ਹੀ ਘਟਨਾਕ੍ਰਮ ਦੇ ਸ਼ਿਕਾਰ ਹੋਏ ਜਿਹੜਾ 1978 ਚ ਵਾਪਰਿਆ। ਤੇ ਅੱਜ ਭਾਈ Gurdev Singh Kaunke ਦੀ ਸ਼ਹੀਦੀ ਤੇ ਇਹ ਜਿਹੜੇ ਪ੍ਰੈਸ 'ਚ ਆ ਕੇ ਬਿਆਨ ਦੇ ਰਹੇ ਨੇ, ਉਦੋਂ ਕਿੱਥੇ ਮਰ ਗਏ ਸਨ? ਉਦੋਂ ਕਿਉਂ ਨਹੀਂ ਬੋਲੇ? ਤੇ ਜੇ ਉਦੋਂ ਇਹਨਾਂ ਦਾ ਹਾ ਦਾ ਨਾਰਾ ਮਾਰਨ ਦਾ ਹੀਆ ਨਹੀਂ ਪਿਆ ਤੇ ਅੱਜ ਤੇ ਸ਼ਹੀਦ ਕਾਉਂਕੇ ਹੋ ਗਏ ਤੇ ਮਾਰਨ ਵਾਲਾ ਬੁੱਚੜ ਸਵਰਨਾ ਘੋਟਣਾ ਵੀ ਮਰ ਗਿਆ। ਹੁਣ ਤੁਸੀਂ ਕਿਹਨੂੰ ਸੁਣਾਉਂਦੇ ਫਿਰਦੇ ਹੋ? ਹੁਣ ਇਹ ਤੁਹਾਡੇ ਰੋਣੇ ਧੋਣੇ ਕੀਰਨੇ ਕਿਸੇ ਕੰਮ ਨਹੀਂ। ਜਦੋਂ ਬੋਲਣਾ ਚਾਹੀਦਾ ਸੀ ਉਦੋਂ ਇਹ ਲੋਕ ਬੋਲੇ ਨਹੀਂ। ਅੱਜ ਇਹਨਾਂ ਦੇ ਬੋਲਣ ਦਾ ਕੋਈ ਮਾਇਨਾ ਨਹੀਂ ਰੱਖਦਾ। ਤੀਸਰੇ ਬੰਨੇ ਸਰਕਾਰ ਨੂੰ ਬੇਨਤੀ ਕਰਾਂਗਾ, ਪੰਜਾਬ ਸਰਕਾਰ ਜਿਹਨੇ ਪੰਜਾਬ ਦੇ ਲਈ ਸਹੁੰ ਖਾਧੀ ਭਗਵੰਤ ਮਾਨ ਨੇ ਕਿ ਪੰਜਾਬ ਦੇ ਲੋਕਾਂ ਦੀ ਜਾਨ, ਮਾਲ, ਇੱਜ਼ਤ ਜਾਂ ਉਹਨਾਂ ਦੇ ਸਮਾਜਿਕ, ਰਾਜਨੀਤਿਕ, ਧਾਰਮਿਕ, ਆਰਥਿਕ ਭਾਵਨਾਵਾਂ ਦਾ ਖਿਆਲ ਸਰਕਾਰ ਰੱਖੂਗੀ। ਤੇ ਭਗਵੰਤ ਮਾਨ ਜੀ, ਜੇ ਕੋਈ ਹੋਰ ਕਤਲ ਹੋਇਆ ਹੁੰਦਾ ਆਮ ਆਦਮੀ ਬੰਦੇ ਦਾ, ਕੀ ਤੁਸੀਂ ਉਹਦੀ ਪੜਤਾਲ ਨਾ ਕਰਾਉਂਦੇ? ਪੜਤਾਲ ਖੁੱਲਣ ਤੇ ਤੁਹਾਡੀ ਸਰਕਾਰ ਦਾ ਕੋਈ ਬਿਆਨ ਨਾ ਆਉਣਾ, ਇਸ ਨੂੰ ਕੀ ਸੋਚੀਏ ਕਿ ਉਦੋਂ ਕਾਂਗਰਸੀ, ਅਕਾਲੀ, ਬਾਦਲ ਕੇ ਬੀਜੇਪੀ ਇਕੱਠੇ ਸਨ ਤੇ ਹੁਣ ਤੁਸੀਂ ਵੀ ਨਾਲ ਰਲ ਗਏ ਹੋ? ਵੀ ਜੇ ਸਿੱਖ ਕਤਲ ਹੋਵੇ ਤਾਂ ਸਾਰਿਆਂ ਨੂੰ ਸੁਸਰੀ ਪੈ ਜਾਂਦੀ ਆ, ਸੁੰਘ ਜਾਂਦਾ, ਤੁਹਾਨੂੰ ਕੋਈ ਪਤਾ ਨਹੀਂ ਕੀ ਬਣ ਜਾਂਦਾ, ਜ਼ਬਾਨਾਂ ਬੰਦ ਹੋ ਜਾਂਦੀਆਂ ਨੇ। ਪਰ ਜਦੋਂ ਕੋਈ ਹੋਰ ਘਟਨਾਕ੍ਰਮ ਵਾਪਰਦਾ ਹੈ ਤੇ ਤੁਸੀਂ ਸਿੱਖਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਹਿਣ ਲਈ ਪੂਰਾ ਟਿੱਲ ਲਾ ਦਿੰਦੇ ਹੋ, ਵੀ ਪੂਰੇ ਭਾਰਤ ਵਿੱਚ ਪੋਸਟਰ ਲਵਾ ਦਿੱਤੇ ਜਾਂਦੇ ਨੇ ਕਿ ਸਿੱਖੀ ਸਰੂਪ ਨੂੰ ਕਿਵੇਂ ਬਦਨਾਮ ਕੀਤਾ ਜਾਣਾ ਹੈ। ਇਸ ਲਈ ਭਗਵੰਤ ਮਾਨ ਜੀ, ਨਾ ਤੁਸੀਂ ਕਾਂਗਰਸੀ ਹੋ, ਨਾ ਤੁਸੀਂ ਅਕਾਲੀ ਹੋ, ਨਾ ਤੁਸੀਂ ਬੀਜੇਪੀ ਦੇ ਦਲਾਲ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਪੰਜਾਬ ਦੇ ਵਿੱਚ ਜਥੇਦਾਰ ਦਾ ਕਤਲ ਹੋਇਆ ਹੈ, ਜਥੇਦਾਰ ਨੂੰ ਸ਼ਹੀਦ ਕੀਤਾ ਹੈ। ਤੇ ਕੀ ਜੇ ਕੋਈ ਬੰਦਾ ਖਾਲਿਸਤਾਨ ਦਾ ਕੋਈ ਨਾਅਰਾ ਮਾਰਦੇ ਇਮੋਸ਼ਨਲ ਹੋ ਕੇ ਕਿਸੇ ਕੰਧ ਤੇ ਪੋਸਟਰ ਲਾ ਦੇ, ਉਹਦਾ ਮਾਂ ਪਿਓ, ਉਹਦੇ ਬੱਚੇ, ਉਹਦੀਆਂ ਕੁੜੀਆਂ ਤੱਕ ਤੁਸੀਂ ਛੱਡੀਆਂ ਨਹੀਂ। ਕੀ ਹੁਣ ਇਹ ਜਿਹੜੇ ਜਥੇਦਾਰ ਕਤਲ ਕਰਨ ਵਾਲੇ ਲੋਕ ਨੇ, ਕੀ ਇਹਨਾਂ ਨੂੰ ਵੀ ਤੁਸੀਂ ਕੁਝ ਪੁੱਛੋਗੇ? ਇੱਥੇ ਕੋਈ ਤੁਹਾਡਾ ਸਵਾਲ ਹੋਊ? ਤੇ ਜੇ ਨਹੀਂ ਹੋਊ ਤੇ ਸਮਝਾਂਗੇ ਕਿ ਸਿੱਖਾਂ ਵਾਸਤੇ ਪੰਜਾਬ ਜਾਂ ਭਾਰਤ ਵਿੱਚ ਕੋਈ ਕਾਨੂੰਨ, ਕੋਈ ਅਦਾਲਤ, ਕੋਈ ਸਰਕਾਰ, ਕੋਈ ਪ੍ਰਸ਼ਾਸਨ ਨਹੀਂ ਆ। ਉੱਥੇ ਹੀ ਖੜੇ ਆ ਜਿੱਥੇ 1840 ਤੋਂ ਬਾਅਦ ਖੜੇ ਸਾਂ। ਇਹ ਫਿਰ ਸਾਨੂੰ ਸੋਚਣਾ ਹੋਊਗਾ ਜਾਂ ਪੰਜਾਬ ਵਾਸੀਆਂ ਨੂੰ ਸੋਚਣਾ ਹੋਊਗਾ। ਤੇ ਜੇਕਰ ਮੁੱਖ ਮੰਤਰੀ ਦੀ ਆਉਣ ਵਾਲੇ ਦਿਨਾਂ 'ਚ ਕੋਈ ਸਿੱਟ ਬੈਠਦੀ ਹੈ, ਉਹਨਾਂ ਦੋਸ਼ੀਆਂ ਤੇ ਕਾਰਵਾਈ ਹੁੰਦੀ। ਕੁਝ ਮਰ ਗਏ ਨੇ, ਕੁਝ ਜਿਉਂਦੇ ਨੇ। ਮਰਿਆਂ ਨੂੰ ਕਾਤਲ ਘੋਸ਼ਿਤ ਕਰੋ ਤੇ ਜਿਉਂਦਿਆਂ ਨੂੰ ਸਜ਼ਾਵਾਂ ਦਿਓ। ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ। ਤੇ ਹੋ ਕੀ ਰਿਹਾ ਹੈ? ਪੰਜਾਬ ਸਰਕਾਰ ਸੁਸਰੀ ਵਾਂਗੂ ਸੁੱਤੀ ਹੈ।
ਲੋਕ ਤੇ ਮੀਡੀਆ ਤਰਾਹ ਤਰਾਹ ਕਰਕੇ ਰੌਲਾ ਪਾ ਰਿਹਾ ਹੈ। ਸਰਕਾਰ ਜਿਹੜੀ ਹੈ ਉਹ ਇੱਕ ਪਾਸੇ ਤੇ ਜਿਹੜਾ ਉੱਥੇ ਕਰਮਚਾਰੀ ਜਥੇਦਾਰ ਬਾਦਲਾਂ ਦਾ, ਕੁਝ ਝੋਲੀ ਚੁੱਕ ਆਂਦੇ ਕਿ ਜਥੇਦਾਰ ਨੂੰ ਰਿਪੋਰਟ ਦਿਓ, ਉਹ ਹੁਣ ਕਾਰਵਾਈ ਕਰੂ। ਬੰਦਾ ਪੁੱਛੇ ਵੀ ਜਿਹੜਾ ਸੌਦੇ ਸਾਧ ਨੂੰ ਮਾਫੀ ਦੇ ਸਕਦਾ ਹੈ ਕਰਮਚਾਰੀ ਜਥੇਦਾਰ, ਜਿਹੜਾ ਸਿੱਖਾਂ ਦੇ ਕਾਤਲਾਂ ਨੂੰ ਫਕਰੇ ਕੌਮ ਐਲਾਨ ਸਕਦਾ ਹੈ, ਜਿਹੜਾ ਕਰਮਚਾਰੀ ਜਥੇਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਤੇ ਥੁੱਕ ਕੇ ਚੱਟ ਸਕਦਾ ਹੈ, ਜਿਹੜਾ ਕਰਮਚਾਰੀ ਜਥੇਦਾਰ ਇੱਥੇ ਆ ਕੇ 1000 ਸਰੂਪ ਮੇਡ ਇਨ ਚਾਈਨਾ ਦੇ ਦੋਸ਼ੀਆਂ ਨੂੰ 125 ਡਾਲਰਾਂ ਦੀ ਦੇਗ ਲਾ ਕੇ ਛੱਡ ਸਕਦਾ ਹੈ, ਉਹ ਜਥੇਦਾਰ ਕਾਉਂਕੇ ਦੇ ਕਾਤਲਾਂ ਨੂੰ ਕਿਹੜੀ ਫਾਂਸੀ ਸੁਣਾ ਦੂ ਭਾਈ? ਇਸ ਲਈ ਇਸ ਘਟਨਾਕ੍ਰਮ ਨੂੰ ਕਿਤੇ ਨਾ ਕਿਤੇ ਰੋਟੀਆਂ ਸੇਕ ਕੇ ਤੇ ਠੰਡੇ ਬਸਤੇ 'ਚ ਪਾਇਆ ਜਾਣਾ ਹੈ, ਜਦ ਕਿ ਉਹਦਾ ਹੱਲ ਚਾਹੀਦਾ ਸੀਗਾ ਕਿ ਅੱਗੇ ਵਾਸਤੇ ਘੋਟਣੇ ਬੁੱਚੜ ਕਿਵੇਂ ਰੋਕਣੇ ਨੇ ਤੇ ਕਾਉਂਕੇ ਜਥੇਦਾਰ ਆਉਣ ਵਾਲੇ ਕਿਵੇਂ ਬਚਾਉਣੇ ਨੇ। ਉਸ ਵਕਤ ਜਿਹੜੇ ਚੁੱਪ ਦਾ ਦਾਨ ਧਾਰਨ ਕਰਕੇ ਮਰੀਆਂ ਜ਼ਮੀਰਾਂ ਵਾਲੇ ਬੈਠੇ ਰਹੇ, ਉਹਨਾਂ ਦੀ ਜਗ੍ਹਾ ਸ਼ੇਰ ਖਾਂ ਮੁਹੰਮਦ ਵਰਗੇ ਪੈਦਾ ਕਿਵੇਂ ਕਰਨੇ ਆ ਜਿਹੜੇ ਆਉਣ ਵਾਲੇ ਸਮੇਂ 'ਚ ਹਾ ਦਾ ਨਾਅਰਾ ਮਾਰ ਸਕਣ। ਇਹ ਹੁਣ ਪੰਥ ਨੂੰ ਫੈਸਲਾ ਲੈਣ ਦੀ ਇੱਥੇ ਲੋੜ ਹੈ ਤੇ ਉਹ ਫੈਸਲੇ ਤੁਹਾਡੇ ਕਿੱਥੇ ਹੋਣਗੇ? 24 ਦੀਆਂ ਚੋਣਾਂ 'ਚ, 27 ਦੀਆਂ ਚੋਣਾਂ 'ਚ, ਸਰਪੰਚੀ ਦੀਆਂ ਚੋਣਾਂ 'ਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚੋਂ ਫੈਸਲੇ ਲਏ ਜਾਣਗੇ। ਲੈਣ ਉਹ ਜਿਨ੍ਹਾਂ ਨੇ ਆਟਾ ਦਾਲ ਸਕੀਮਾਂ ਤੇ ਫਰੀ ਦੀਆਂ ਯਾਤਰਾਵਾਂ, ਫਰੀ ਦੀਆਂ ਬਿਜਲੀਆਂ ਤੇ ਹੋਰ ਸਹੂਲਤਾਂ ਪਿੱਛੇ ਆਪਣੀ ਜ਼ਮੀਰ ਵੇਚਣ ਦੀ ਬਜਾਏ ਜਿਉਣਾ ਅਣਖ ਲਈ ਤੇ ਮਰਨਾ ਧਰਮ ਲਈ, ਇਹ ਬਾਬਾ ਫਤਿਹ ਸਿੰਘ ਦੇ ਬੋਲ ਸਨ ਜਿਹੜੇ ਕਦੇ ਸੰਤ ਜਰਨੈਲ ਸਿੰਘ ਹੋਣਾਂ ਨੇ ਮੁੜ ਦੁਹਰਾਏ।
ਅੱਛਾ, ਜਥੇਦਾਰ ਕਾਉਂਕੇ ਦਾ ਕਤਲ ਹੁੰਦਾ ਆ ਉਸ ਤੋਂ ਬਾਅਦ ਉਦੋਂ ਇਹ ਕਹਿ ਦਿੱਤਾ ਗਿਆ, ਉਦੋਂ ਇਹ ਮੰਨ ਲਿਆ ਗਿਆ ਕਿ ਚਲੋ ਠੀਕ ਹੈ, ਇਹ ਭੜਕਾਊ ਬਿਆਨ ਦਿੰਦੇ ਸੀ, ਖਾੜਕੂਆਂ ਨਾਲ ਰਲੇ ਹੋਏ ਸੀ, ਤਾਂ ਇਹਨਾਂ ਨੂੰ ਇਦਾਂ ਪੁਲਿਸ ਤਾਂ ਅਜੇ ਵੀ ਨਹੀਂ ਮੰਨਦੀ ਕਿ ਉਹਨਾਂ ਦਾ ਕਤਲ ਹੋਇਆ, ਕਿ ਉਹਨਾਂ ਨੂੰ ਭਜਾ ਦਿੱਤਾ, ਇਹ ਰਿਕਾਰਡਸ ਦੇ ਵਿੱਚ ਹੈ।
ਜੀ,
ਉਸ ਤੋਂ ਬਾਅਦ ਜਗਤਾਰ ਸਿੰਘ ਹਵਾਰਾ ਦਾ ਜ਼ਿਕਰ ਕੀਤਾ ਜਾਂਦਾ। ਤੁਸੀਂ ਦੱਸਦੇ ਹੋ ਕਿ ਹਵਾਰਾ ਨੂੰ ਵੀ ਅੱਤਵਾਦੀ ਕਹਿੰਦੇ ਸੀ ਤੇ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਗੱਲਾਂ ਕਰਦੇ ਨੇ। ਇਹਨਾਂ ਦਾ ਸਟੈਂਡ ਕੀ ਹੈ? ਇਹ ਅਕਾਲੀ ਦਲ ਦਾ ਜਾਂ ਫਿਰ ਪੰਥਕ ਜਿਹੜੇ ਆਪਣੇ ਆਪ ਨੂੰ ਅਖਾਉਂਦੇ ਨੇ, ਇਹਨਾਂ ਦਾ ਸਟੈਂਡ ਕੀ ਹੈ?
ਇਹਨਾਂ ਦਾ ਸਟੈਂਡ ਇਹੀ ਹੈ ਕਿ ਜਦੋਂ ਕੁਰਸੀ ਮਿਲਣੀ ਆ, ਮੰਨ ਲਓ ਪੰਜਾਬ ਦੇ ਮੁੰਡੇ ਮਰਵਾ ਵੀ ਸਕਦੇ ਆ, ਉਹਨਾਂ ਨੂੰ ਅੱਤਵਾਦੀ ਵੀ ਕਹਿ ਸਕਦੇ ਆ, ਤੇ ਕੁਰਸੀ ਖੁੱਸਣ ਤੋਂ ਬਾਅਦ ਮੁੜ ਹਾਸਲ ਕਰਨ ਲਈ ਆਪਣਾ ਭਾਰ ਵਧਾ ਕੇ ਤੇ ਬੀਜੇਪੀ ਨੂੰ ਨੀਵਾਂ ਕਰਕੇ ਉਹਦੇ ਬਰਾਬਰ ਬੈਠਣ ਲਈ ਇਹ ਸਿੰਘਾਂ ਦੇ ਵੱਡੇ ਵੱਡੇ ਕਾਫਲੇ ਬਣਾ ਕੇ ਤੇ ਉਹਨਾਂ ਦੇ ਨਾਂ ਤੇ ਨਾਅਰੇ ਵੀ ਮਰਵਾ ਸਕਦੇ ਆ। ਇਹ ਇਹਨਾਂ ਦੀ ਫਿਤਰਤ ਹੈ। ਸਮਾਂ ਆਉਣ ਤੇ ਇਹਨਾਂ ਦੇ ਵੱਡਿਆਂ ਨੇ ਵੀ ਕਿਧਰੇ ਸਿੱਖਾਂ ਦੇ ਕਤਲ ਕਰਨ ਲਈ ਖੂਹਾਂ 'ਚ ਜ਼ਹਿਰ ਪਾ ਕੇ ਗੋਰਿਆਂ ਤੋਂ ਜਗੀਰਾਂ ਲੈ ਲਈਆਂ, ਉਹੀ ਕੁਛ ਇਹਨਾਂ ਦਾ ਅੱਜ ਹੈ। ਇਹਨਾਂ ਦੇ ਜ਼ਿਹਨ 'ਚ ਹੀ ਇਹ ਫਸਿਆ ਹੋਇਆ ਹੈ ਕਿ ਸਿੱਖ ਪੰਜਾਬ ਦਾ ਕੋਈ ਨੌਜਵਾਨ ਕਿੱਦਾਂ ਮਾਰਨਾ ਤੇ ਕਿੱਥੇ ਕੀ ਕਰਨਾ, ਸਿਰਫ ਕੁਰਸੀ, ਪੈਸਾ, ਚੌਧਰ ਇਹਨਾਂ ਨੇ ਪਕੜ ਨੂੰ ਮੁੱਖ ਰੱਖਿਆ ਹੋਇਆ ਹੈ, ਨਾ ਕਿ ਪੰਜਾਬ ਨੂੰ। ਪਹਿਲੀ ਵਾਰੀ ਜਦੋਂ ਬਾਦਲ ਵੱਡਾ ਜਿਹੜਾ ਮਰ ਗਿਆ, ਮੁੱਖ ਮੰਤਰੀ ਬਣਿਆ, ਉਹਨੇ 35 ਬੰਦੇ ਮਾਰੇ ਸਨ ਤੇ ਉਹਦਾ ਅੱਜ ਵੀ ਰਿਕਾਰਡ, ਉਹ ਜਿਹੜਾ ਬਿਆਨ ਰਿਕਾਰਡ ਹੈ, ਉਹ ਕਹਿੰਦਾ ਸੀ ਜੋ ਮੈਂ ਕੀਤਾ ਸਹੀ ਕੀਤਾ। ਤੇ ਕਿਸੇ ਪੰਜਾਬ ਵਾਲੇ ਨੇ ਅੱਜ ਇਹਨਾਂ ਨੂੰ ਪੁੱਛਿਆ ਹੋਵੇ ਵੀ ਉਹ 35 ਬੰਦੇ ਜਿਹੜੇ ਸੀ, ਕੀ ਉਹ ਪਸ਼ੂ ਪੰਛੀ ਕੋਈ ਜਾਨਵਰ ਸਨ? ਮਹਾਰਾਜ ਜੀ ਤੇ ਜਾਨਵਰਾਂ ਲਈ, ਪਸ਼ੂ ਪੰਛੀਆਂ ਲਈ ਵੀ ਕਹਿ ਦਿੰਦੇ ਨੇ ਜੀ ਦਇਆ ਪ੍ਰਵਾਨ, ਜੋ ਸਭ ਮੈਂ ਇੱਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੈ। ਓਏ ਮੁੱਲਾ, ਤੇ ਮੁਰਗੀਆਂ 'ਚ ਰੱਬ ਨਹੀਂ ਜਿਨ੍ਹਾਂ ਦੀਆਂ ਧੌਣਾਂ ਮਰੋੜਦਾ ਹੈ, ਨਾਲੇ ਕਹਿੰਦਾ ਸਾਰੇ ਪਾਸੇ ਰੱਬ ਤੁਰਿਆ ਫਿਰਦਾ। ਇਸ ਲਈ ਉਹ ਗੁਰੂ ਦੇ ਇਹਨਾਂ ਨੇ ਅੰਦੂਲੀ ਹੁਕਮ ਦੀ ਕੀਤੀ, ਕੁਰਸੀ ਨੂੰ ਮੁੱਖ ਰੱਖ ਕੇ ਇਹ ਕਿਸੇ ਦੀ ਜਾਨ, ਮਾਲ, ਇੱਜ਼ਤ ਕਿਸੇ ਸਮੇਂ ਵੀ ਲੈਣ ਤੋਂ ਇਹ ਲੋਕ ਗੁਰੇਜ਼ ਨਹੀਂ ਕਰਦੇ। ਅੱਜ ਵੀ ਉਹ ਜਿਉਂ ਦੇ ਤਿਉਂ ਨੇ ਤੇ ਇਹ ਸਮੇਂ-ਸਮੇਂ ਨਾਲ ਇਹ ਆਪਣੀਆਂ ਰਣਨੀਤੀਆਂ ਬਦਲਦੇ ਨੇ। 78 ਦੇ ਵਿੱਚ ਮੁੱਖ ਮੰਤਰੀ ਬਾਦਲ ਹੈ, ਬੰਦੇ ਵੀ ਉਹੀ ਮਾਰਿਆ ਹੈ ਸਿੱਖਾਂ ਦੇ 13 ਸਿੰਘ, ਤੇ ਸਰਕਾਰ ਟੁੱਟਣ ਤੋਂ ਬਾਅਦ ਇਨਸਾਫ ਮੰਗ ਰਹੇ ਮੋਰਚੇ 'ਚ ਵੀ ਬਾਦਲ ਬੈਠਾ ਹੋਇਆ। ਇਹ ਇਹਨਾਂ ਦੇ ਸ਼ੜਯੰਤਰ ਜਿਹੜੇ ਆ ਸਾਡੇ ਵਾਲਿਆਂ ਨੂੰ ਸਮਝਣੇ ਹੋਣਗੇ।
ਅੱਛਾ, ਮੈਂ ਜਾਣਦਾ ਕਿ ਬਹੁਤਾ ਸਮਾਂ ਨਹੀਂ ਹੈ ਤੇ ਮੈਂ ਬਹੁਤਾ ਸਮਾਂ ਤੁਹਾਨੂੰ ਲਾਉਂਦਾ ਵੀ ਨਹੀਂ। ਬਾਦਲਾਂ ਦੀ ਗੱਲ ਚੱਲੀ ਹੈ, ਸੁਖਬੀਰ ਸਿੰਘ ਬਾਦਲ ਨੇ ਹਾਲ ਹੀ ਦੇ ਵਿੱਚ ਮਾਫੀ ਮੰਗੀ ਸੀਗੀ, ਉਹ ਮਾਫੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਹਦੀ ਮਾਫੀ ਮੰਗ ਲਈ ਉਹਨਾਂ ਨੇ?
ਹਾਂ, ਹੁਣ ਇਹ ਮਾਫੀ ਨੇ ਅਸੀਂ 2016 ਚ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਸ਼ੁਰੂ ਕੀਤੀ ਹੈ ਔਰ ਉਹਦੇ ਵਿੱਚ ਹੋਕਾ ਦਿੱਤਾ ਕਿ ਭਾਈ ਲਛਮਣ ਸਿੰਘ ਦੇ ਵਾਰਸ ਇਕੱਠੇ ਹੋ। ਇਹ ਜਿਹੜਾ ਬਾਦਲ ਲਾਣਾ ਹੈ, ਇਹ ਨਰੈਣੂ ਮਹੰਤ ਹੈ, ਉਹਨਾਂ ਵਰਗੇ ਕਾਰਨਾਮੇ, ਇਹਨਾਂ ਨੂੰ ਉੱਥੋਂ ਖਦੇੜਨਾ ਬਹੁਤ ਜ਼ਰੂਰੀ ਹੈ। ਔਰ ਉਸ ਵਕਤ ਤੋਂ ਲੈ ਕੇ ਅੱਜ ਤੀਕਰ ਜਿਹੜੇ ਲੋਕ ਇਹ ਕਹਿੰਦੇ ਸੀ ਵਡਾਲਾ ਰਾਜਨੀਤੀ ਕਰ ਰਿਹਾ ਹੈ, ਵਡਾਲਾ ਕਾਂਗਰਸ ਦਾ ਏਜੰਟ, ਵਡਾਲਾ ਭਾਜਪਾ ਦਾ ਏਜੰਟ, ਵਡਾਲਾ ਆਮ ਆਦਮੀ ਪਾਰਟੀ ਦਾ ਏਜੰਟ, ਵਡਾਲੇ ਨੂੰ ਇੰਨੇ ਪੈਸੇ ਬਾਹਰੋਂ ਆ ਗਏ, ਵਡਾਲੇ ਨੇ ਆਹ ਵੇਚਤਾ, ਉਹ ਖਰੀਦ ਲਿਆ, ਉਹ ਹੁਣ ਕਿਹੜੀ ਚੱਪਣੀ 'ਚ ਨੱਕ ਡੋਬ ਕੇ ਮਰਨਗੇ ਕਿ ਜਿਸ ਆਕੇ ਨੂੰ ਤੁਸੀਂ ਸਹੀ ਕਹਿ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦੀ ਚੋਰੀ ਨੂੰ, 1000 ਸਰੂਪ ਨੂੰ, ਬੇਅਦਬੀਆਂ ਨੂੰ ਤੇ ਸਿੱਖ ਜਿਹੜੇ ਮਾਰੇ ਗਏ ਇਹਨਾਂ ਦੇ ਪ੍ਰਸ਼ਾਸਨ ਵੱਲੋਂ, ਬਾਦਲਕਿਆਂ ਵੱਲੋਂ, ਉਹਨਾਂ ਤੇ ਤੁਸੀਂ ਪਰਦੇ ਪਾਉਂਦੇ ਰਹੇ। ਅੱਜ ਹੁਣ ਇਹ ਕਵਾਂਗਾ ਕਿ ਪਹਿਲੀ ਗੱਲ ਕਿ ਸਾਡੀ ਜਿੱਤ ਹੋਈ।
ਵੀ ਬਾਦਲ ਦਲੀਏ ਸਾਨੂੰ ਭੰਡਦੇ ਹੀ ਨੂੰ ਕੀਰਤਨ ਨਾ ਕਰਨ ਦਿਓ, ਇਹ ਰਾਜਨੀਤੀ ਕਰਦਾ। ਪਰ ਹੁਣ ਤੇ ਅਕਾਲ ਤਖਤ ਤੇ ਖਲੋ ਕੇ ਬਾਦਲ ਨੇ ਆਪ ਕਹਿਤਾ ਵੀ ਸਾਡੇ ਤੋਂ ਗੁਨਾਹ ਹੋਏ ਨੇ। ਇਹ ਇੱਕ ਪੰਥ ਦੀ ਜਿੱਤ ਹੋਈ ਹੈ। ਦੂਸਰੇ ਪਾਸੇ ਇਹ ਕਵਾਂਗਾ ਕਿ ਜਿਹੜੀ ਗਲਤੀ ਹੈ, ਜੇ ਤੇ ਬਾਦਲ ਨੇ ਕੁਰਹਿਤਾਂ ਕੀਤੀਆਂ ਨੇ ਚਾਰ, ਉਹ ਮਾਫੀ ਪੰਜ ਪਿਆਰੇ ਦੇਣਗੇ।
ਬਿਲਕੁਲ।
ਤੇ ਜੇ ਉਹਨੇ ਮਾਫੀ ਮੰਗਣੀ ਆ ਕੋਈ ਸਿਧਾਂਤਕ, ਉਹ ਅਕਾਲ ਤਖਤ ਸਾਹਿਬ ਤੇ ਪੰਜ ਸਿੰਘਾਂ ਤੋਂ ਜਾ ਕੇ ਪਹਿਲਾਂ ਦੱਸਣਾ ਪੈਂਦਾ ਮੇਰੇ ਗੁਨਾਹ ਕੀ ਸੀਗੇ, ਲਿਖ ਕੇ ਦੇਣੇ ਪੈਂਦੇ, ਫਿਰ ਉਹਨਾਂ ਤੇ ਵਿਚਾਰ ਹੁੰਦੀ ਹੈ ਔਰ ਉਹ ਕਿੱਥੋਂ ਕੁ ਤੱਕ ਗਲਤ ਸੀ ਤੇ ਕਿੱਥੋਂ ਕੁ ਤੱਕ ਸਹੀ। ਜੇ ਤੇ ਗਲਤੀ ਹੈ ਤੇ ਮਾਫੀ ਦਿੱਤੀ ਜਾ ਸਕਦੀ ਸੀ, ਤੇ ਜੇ ਗੁਨਾਹ ਨੇ ਤੇ ਫਿਰ ਉਹਦੀ ਮਾਫੀ ਕੋਈ ਨਹੀਂ। ਤੀਸਰੀ ਗੱਲ ਆ ਗਈ ਕਿ ਅਪਰਾਧਕ ਗਲਤੀ। ਅਪਰਾਧ ਦੇ ਵਿੱਚ ਪੰਜਾਬ ਦੇ ਨੌਜਵਾਨ, ਪੰਜਾਬ ਦੇ ਪਾਣੀ, ਪੰਜਾਬ ਦਾ ਸਰਮਾਇਆ, ਪੰਜਾਬ ਦੀਆਂ ਜ਼ਮੀਨਾਂ, ਪੰਜਾਬ ਦੇ ਚੰਡੀਗੜ੍ਹ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੇ ਸਿਰ ਕਰਜ਼ਾ, ਪੰਜਾਬ ਦੇ ਵਿੱਚ ਨਸ਼ਾ, ਪੰਜਾਬ ਦੇ ਵਿੱਚ ਕਤਲੋਗਾਰਤ, ਪੰਜਾਬ ਇਹਨਾਂ ਦੀ ਉਹ ਘਟਨਾਕ੍ਰਮ ਦੇ ਬਲੀ ਚੜ੍ਹ ਗਿਆ, ਕੱਖਾਂ ਤੋਂ ਹੌਲਾ ਹੋਇਆ। ਜੇ ਉਹਦੀ ਉਹ ਮਾਫੀ ਮੰਗਦੇ ਆ ਤੇ ਫਿਰ ਕਹਿਣਾ ਪਵੇਗਾ ਕਿ ਇਹ ਗੁਨਾਹ ਨੇ ਤੇ ਗੁਨਾਹਾਂ ਦੀ ਸਜ਼ਾ ਵੀ ਉਹੀ ਹੋਊ। ਜੇ ਤੁਹਾਡੀ ਗੋਲੀ ਨਾਲ ਮਰੇ ਭਾਈ ਜਸਪਾਲ ਸਿੰਘ ਜਿਹੜਾ ਗੁਰਦਾਸਪੁਰ ਮਾਰ ਦਿੱਤਾ ਗਿਆ ਸੀ, ਭਾਈ ਰਾਜੋਆਣੇ ਦੀ ਫਾਂਸੀ ਮਾਫ ਕਰਾਉਣ ਦੇ ਉਹਨਾਂ ਨੇ ਮਾਰਚ ਕੱਢਿਆ ਸੀ ਤੇ ਇਹਨਾਂ ਦੀ ਸਰਕਾਰ ਨੇ ਗੋਲੀ ਮਾਰੀ। ਉਦੋਂ ਬਹਿਬਲ ਕਲਾਂ ਗੋਲੀਆਂ ਮਾਰੀਆਂ ਇਹਨਾਂ ਨੇ, ਦਰਸ਼ਨ ਸਿੰਘ ਲੁਧਿਆਣੇ ਮਾਰ ਦਿੱਤਾ, ਕਵਲਜੀਤ ਸਿੰਘ ਹੋਣੀਂ ਸੁਨਾਮ ਇਹਨਾਂ ਨੇ ਸ਼ਹੀਦ ਕਰ ਦਿੱਤੇ, 13 ਸਿੰਘ ਇਹਨਾਂ ਨੇ ਮਾਰੇ ਆ। ਜੇ ਉਹ ਵਾਪਸ ਤੁਸੀਂ ਲਿਆ ਸਕਦੇ ਹੋ, ਜਿਉਂਦੇ ਕਰ ਸਕਦੇ ਹੋ ਤੇ ਤੁਹਾਡੀ ਮਾਫੀ ਹੋ ਸਕਦੀ ਹੈ, ਤੇ ਜੇ ਉਹ ਵਾਪਸ ਨਹੀਂ ਆ ਸਕਦੇ ਤੇ ਤੁਹਾਡਾ ਰਾਜ ਮੁੜ ਵਾਪਸ ਕਿਵੇਂ ਆ ਸਕਦਾ ਹੈ? ਇਸ ਲਈ ਉਹਨਾਂ ਗੁਨਾਹਾਂ ਦੀ ਸਜ਼ਾ ਤਾਂ ਹੈ ਪਰ ਮਾਫੀ ਕੋਈ ਨਹੀਂ। ਇਹ ਗੁਨਾਹ ਨੇ, ਗਲਤੀਆਂ ਦੀ ਮਾਫੀ ਹੋ ਸਕਦੀ ਸੀਗੀ, ਪੰਜ ਸਿੰਘ ਦੇ ਦਿੰਦੇ, ਪੰਜ ਪਿਆਰੇ ਕਰ ਦਿੰਦੇ, ਪਰ ਹੁਣ ਨਹੀਂ। ਹੁਣ ਇਹ ਗੁਨਾਹ ਕੀਤੇ ਨੇ ਤੇ ਗੁਨਾਹਾਂ ਦੀ ਸਜ਼ਾ ਜਿਹੜੀ ਹੈ ਉਹ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਸਰਕਾਰ, ਕੇਂਦਰ ਸਰਕਾਰ, ਅਦਾਲਤਾਂ ਜਾਂ ਪ੍ਰਸ਼ਾਸਨ ਦੇਊ, ਇਹ ਤਾਂ ਲੋਕਤੰਤਰ ਦੇਊ। ਤੇ ਲੋਕਤੰਤਰ ਨੂੰ ਬੇਨਤੀ ਕਰਾਂਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਪੈਦਾ ਕਰੋ ਤਾਂ ਕਿ ਉਹ ਸਰਕਾਰੇ ਖਾਲਸਾ ਤੇ ਦਰਬਾਰੇ ਖਾਲਸਾ ਦੇ ਥਰੂ ਗੰਗੂ ਤੇ ਫਿਰ ਉਹ ਜਿਹੜੇ ਸੁੱਚਾ ਨੰਦ ਵਰਗੇ ਜਿਵੇਂ ਟੰਗੇ ਸੀ ਵਜ਼ੀਦੇ, ਉਵੇਂ ਫਿਰ ਇਹਨਾਂ ਨੂੰ ਟੰਗਿਆ ਜਾਏ।
ਬਾਬਾ ਜੀ, ਹਰ ਇੱਕ ਗੱਲ ਕਰ ਲਈ ਆਪਾਂ, ਸੁਖਬੀਰ ਸਿੰਘ ਬਾਦਲ ਦੀ ਮੁਆਫੀ ਬਾਰੇ ਵੀ ਕੀਤੀ ਹੈ, ਕਾਉਂਕੇ ਸਾਬਕਾ ਜਥੇਦਾਰ ਕਾਉਂਕੇ ਬਾਰੇ ਵੀ ਕਰ ਲਈ, ਪਰ ਸਵਾਲ ਇੱਥੇ ਆ ਕੇ ਖੜਦਾ ਆ ਕਿ ਜਿਵੇਂ ਤੁਸੀਂ ਕਿਹਾ ਕਿ ਹੁਣ ਚੋਣਾਂ ਆ ਰਹੀਆਂ ਨੇ ਔਰ ਹੋ ਸਕਦਾ ਹੈ ਕਿ ਇਹ ਉਹਨਾਂ ਦਾ ਇੱਕ ਸਟੰਟ ਹੀ ਹੋਵੇ ਅਕਾਲੀ ਦਲ ਦਾ। ਪਰ ਇਸ ਸਟੰਟ ਦੇ ਹੁੰਦੇ ਹੋਏ ਵੀ ਲੋਕ ਤਾਂ ਪ੍ਰਭਾਵਿਤ ਹੈਗੇ ਨੇ, ਲੋਕ 30 ਸਾਲ ਬਾਅਦ ਦੇ ਮਾਮਲੇ ਦੇ ਉੱਤੇ ਪ੍ਰਭਾਵਿਤ ਹੈਗੇ ਨੇ। ਇੰਨਾ ਕੁਝ ਲੰਘ ਚੁੱਕਿਆ ਆ, ਉਹਦੇ ਬਾਰੇ ਲੋਕ ਅਜੇ ਨਹੀਂ ਸੋਚ ਰਹੇ ਕਿਉਂਕਿ ਉਹ ਸਾਹਮਣੇ ਨਹੀਂ ਲਿਆਂਦਾ ਗਿਆ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਹੈਗੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਿੱਥੇ ਸਟੈਂਡ ਕਰਦੀ ਪਈ ਹੈ, ਇਹ ਸਾਰੀਆਂ ਚੀਜ਼ਾਂ ਉਹਨੂੰ ਅਪਲਿਫਟ ਕਰਨ ਵਿੱਚ ਮਦਦ ਕਰੂਗੀ?
ਉਹ ਲੱਗੇ ਹੋਏ ਨੇ ਕਿ ਅਸੀਂ ਸ਼੍ਰੋਮਣੀ ਕਮੇਟੀ ਦਾ ਜਿੰਨਾ ਤੰਤਰ, ਪੈਸਾ, ਮੁਲਾਜ਼ਮਤ, ਉਹਦੇ ਅਦਾਰੇ, ਮੈਂਬਰ, ਉਸ ਸਾਰੇ ਬਣੇ ਬਣਾਏ ਢਾਂਚੇ ਨੂੰ ਇਹ ਮੁੜ ਵਰਤ ਕੇ ਤੇ ਉਹਦੇ ਨੂੰ ਕੋਮਾ 'ਚ ਗਏ ਹੋਏ ਨੂੰ ਆਕਸੀਜਨ ਦੇਣ ਤੇ ਲੱਗੇ ਹੋਏ ਆ, ਜਿਹਨੂੰ ਵੇਖ ਕੇ ਚੰਦ ਬੰਦੇ ਤਾਂ ਭਾਵੇਂ ਕਹਿ ਦੇਣ ਕਿ ਹਾਂ ਵੀ ਇਦਾਂ ਹੋ ਸਕਦਾ ਹੈ, ਪਰ ਚੇਤਾ ਰੱਖਿਓ, ਪੰਜਾਬ ਦੇ ਲੋਕ ਅੱਜ ਵੀ ਬਹੁ ਗਿਣਤੀ, ਜੇ ਉਹ ਪਹਿਲਾਂ ਇਹਨਾਂ ਨੂੰ ਬਦਲਦੇ ਨੇ ਅਕਾਲੀ ਤੇ ਬੀਜੇਪੀ ਸਰਕਾਰ ਨੂੰ, ਉਦੋਂ ਬਾਅਦ ਕਾਂਗਰਸ ਨੂੰ ਬਦਲਦੇ ਆ, ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ। ਉਹ ਵੀ ਲੋਕ ਹਨ ਜਿਹੜੇ ਅਗਲੇ ਕਮਰ ਕੱਸੇ ਕਰੀ ਬੈਠੇ ਨੇ ਵੀ ਹੁਣ ਇੱਥੇ ਚੌਥਾ ਤਾਂ ਆ ਸਕਦਾ ਆ, ਤਿੰਨ ਨਹੀਂ ਆ ਸਕਦੇ। ਔਰ ਉਹ ਇਹ ਵੀ ਸੋਚਦੇ ਨੇ, ਇਹਨਾਂ ਨੇ ਤੇ ਸਾਨੂੰ ਆਟਾ, ਦਾਲ, ਸਕੀਮਾਂ, ਨਸ਼ਾ ਦਿੱਤਾ, ਚੌਥੇ ਨੇ ਦੇਣਾ ਕੁਛ ਨਹੀਂ। ਪਰ ਨਾਲ ਇਹ ਵੀ ਗੱਲ ਕਰਦੇ ਆ ਵੀ ਜੇ ਚੌਥਾ ਆ ਗਿਆ ਸਾਡੀ ਹੋਂਦ ਬਚ ਜੂ, ਨਸ਼ਾ ਮੁੱਕ ਜੂ, ਜਵਾਨੀ ਬਚ ਜੂ, 3.5 ਲੱਖ ਕਰੋੜ ਦਾ ਕਰਜ਼ਾ ਲੱਥ ਜੂ। ਕਿਉਂਕਿ ਜਦੋਂ ਫ੍ਰੀ ਦੀ ਕੋਈ ਚੀਜ਼ ਨਹੀਂ ਤੇ ਵਾਜਬ ਮੁੱਲ ਗਰੀਬ ਨੂੰ ਜੇ 5 ਰੁਪਈਏ ਆਟਾ ਚਾਹੀਦਾ ਹੈ ਜਾਂ ਉਹਨੂੰ 20 ਰੁਪਈਏ ਦਾਲ ਚਾਹੀਦੀ ਹੈ ਤੇ ਵਾਜਬ ਮੁੱਲ ਤੇ ਲਿਆਂਦਾ ਜਾ ਸਕਦਾ ਆ, ਨਾ ਕਿ ਤੁਸੀਂ ਅੱਧਿਆਂ ਨੂੰ ਲੁੱਟ ਲਓ ਤੇ ਅੱਧਿਆਂ ਨੂੰ ਫ੍ਰੀ ਕਰ ਦਿਓ, ਹਨਾ? ਇਦਾਂ ਨਹੀਂ ਹੁੰਦਾ। ਉਹਦੇ 'ਚ ਉਹ ਲੋਕ ਸੋਚ ਰਹੇ ਨੇ, ਅੱਜ ਪੰਜਾਬ ਦੀ ਬਹੁ ਗਿਣਤੀ ਜਿਹੜੀ ਹੈ ਉਹ ਇਹਨਾਂ ਤਿੰਨਾਂ ਨੂੰ ਲਿਆਉਣ 'ਚ ਖੁਸ਼ ਨਹੀਂ ਹੋਊਗੀ। ਹੁਣ ਇਹਨਾਂ ਦੇ ਸਾਰਿਆਂ ਦਾ ਬਦਲਾਅ ਦੇਣ ਲਈ ਬਦਲ ਦੀ ਭਾਲ ਵਿੱਚ ਜ਼ਰੂਰ ਬੈਠੇ ਆ ਜਿਹੜੇ ਪੰਜਾਬ ਦੇ ਬਹੁ ਗਿਣਤੀ ਲੋਕ ਨੇ, ਜਿਨ੍ਹਾਂ ਨੇ ਇਹਨਾਂ ਦੇ ਪਰਚਿਆਂ ਦੀ, ਇਹਨਾਂ ਦੀਆਂ ਸਹੂਲਤਾਂ ਦੀ, ਇਹਨਾਂ ਨਸ਼ਿਆਂ ਦੀ ਪਰਵਾਹ ਨਾ ਕਰਦਿਆਂ ਭਗਵੰਤ ਮਾਨ ਦੀ ਸਰਕਾਰ ਬਣਾਈ ਹੈ। ਕਿਉਂਕਿ ਇਹਨਾਂ ਨੇ ਡਰ ਹੀ ਬੜਾ ਪਾਇਆ ਸੀ ਵੀ ਤੁਸੀਂ ਸਾਡੇ ਖਿਲਾਫ ਜਾ ਕੇ ਵੇਖਿਓ। ਉਹ ਡਰ ਪੰਜਾਬ ਦੇ ਲੋਕਾਂ ਨੇ ਚੁੱਕ ਦਿੱਤੇ। ਤੇ ਹੁਣ ਵੀ ਇਹ ਤੁਸੀਂ ਮਤਾ ਸੋਚਿਓ ਵੀ ਲੋਕ ਸਤੇ ਨੇ ਤੇ ਉਹ ਇਹ ਸੋਚਦੇ ਨੇ ਵੀ ਉਹਨਾਂ ਤੋਂ ਬਾਅਦ ਮੁੜ ਸਾਡੀ ਵਾਰੀ ਆਉਣੀ, ਹੁਣ ਕਿਹੜਾ ਕੋਈ ਇੱਥੇ ਹੈਗਾ। ਪਰ ਤੁਹਾਡੇ ਜ਼ਰੀਏ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਤੁਸੀਂ 40 ਲੱਖ ਲਾ ਕੇ ਅਮਰੀਕਾ ਲੇਬਰ ਕਰਨ ਜਾ ਰਹੇ ਹੋ, ਤੁਸੀਂ ਪੰਜਾਬ ਲਈ ਜੇ ਇਹਨਾਂ ਦੇ ਨਿਆਣੇ 4 ਲੱਖ ਲਾ ਕੇ ਮੰਤਰੀ ਬਣ ਸਕਦੇ ਆ ਤੇ ਤੁਹਾਨੂੰ ਕੀ ਦਿੱਕਤ ਆ ਵੀ ਤੁਸੀਂ ਵੀ ਆਓ ਪਿੜ 'ਚ, ਤੁਹਾਡੇ ਲਈ ਪ੍ਰਚਾਰ ਮੈਂ ਕਰੂੰ, ਪਿੰਡੋਂ ਪਿੰਡ ਮੈਂ ਜਾਊਂ, ਤੁਹਾਡੇ ਲਈ ਇੱਕ ਇੱਕ ਰੁਪਈਆ ਵੀ ਮੰਗ ਲਊਂ। ਆਓ ਤੁਸੀਂ 117 ਐਮਐਲਏ ਨੇ, 117 ਨੌਜਵਾਨ ਆਓ।
ਆਓ, ਪੰਜਾਬ ਲਈ ਆਇਓ, ਆਪਣੀ ਨਿੱਜੀ ਕੋਈ ਚੀਜ਼ ਨਾ ਲੈ ਆਓ ਔਰ ਐਜ਼ ਏ ਵਲੰਟੀਅਰ ਆਇਓ, ਨਾ ਕਿ ਐਮਐਲਏ ਆਇਓ। ਔਰ ਉਦੋਂ ਬਾਅਦ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਆ 13 ਨੇ, ਉੱਥੇ ਵੀ ਪੰਜਾਬ ਦੇ ਨੌਜਵਾਨ ਆਓ। ਪੰਜਾਬ ਦੀ ਹੁਣ ਪੰਚਾਇਤਾਂ ਚੁਣੀਆਂ ਜਾਣੀਆਂ ਆ, ਉੱਥੇ ਨੌਜਵਾਨ ਅੱਗੇ ਤਕੜੇ ਹੋ ਕੇ ਡਟਣ, ਅਸੀਂ ਉਹਨਾਂ ਨੌਜਵਾਨਾਂ ਦੇ ਪਿੱਛੇ ਹੋਵਾਂਗੇ ਤਾਂ ਕਿ ਗੁਰੂ ਸਾਹਿਬ ਦਾ ਬਚਨ ਦੁਹਰਾਇਆ ਜਾ ਸਕੇ ਵੀ ਨਾ ਤੇ ਮੈਨੂੰ ਕੋਈ ਉਹ ਮੁੱਖ ਮੰਤਰੀ ਦੀ ਭੁੱਖ ਤੇ ਨਾ ਕੋਈ ਪ੍ਰਧਾਨਗੀ ਦੀ। ਇਹ ਸਮਾਂ ਦੱਸੂਗਾ ਵੀ ਸਾਡੇ ਨੌਜਵਾਨ ਫਿਰ ਅੱਗੇ ਕੀ ਕਰਦੇ ਆ।
ਬਹੁਤ ਸ਼ੁਕਰੀਆ ਬਾਬਾ ਜੀ। ਤੇ ਬਿਲਕੁਲ ਇਹ ਹਾਲਾਤ ਜਿਹੜੇ ਇਸ ਵੇਲੇ ਬਣੇ ਹੋਏ ਨੇ, ਔਰ ਜੇ ਗੱਲ ਕਰੀਏ ਭਾਈ Gurdev Singh Kaunke ਦੇ ਮਾਮਲੇ ਦੀ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਦੀ, ਜਿਹੜੇ ਬੀਤੇ ਕੁਝ ਦਿਨਾਂ ਤੋਂ ਮਾਮਲਾ ਚੱਲਦਾ ਪਿਆ ਸੀ, ਇਸ ਤਰ੍ਹਾਂ ਜੇ ਸੰਗਤਾਂ ਉਸ ਨੂੰ ਦੇਖਣ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਨ ਤਾਂ ਹੋ ਸਕਦਾ ਹੈ ਕਿ ਆਉਣ ਵਾਲੀ 2024 ਜਿਹੜੀ ਆ, ਉਸ ਤੋਂ ਬਾਅਦ 2027 ਜਿਹੜੀ ਹੈ, ਉਹ ਕੁਝ ਵੱਖਰੇ ਪੱਧਰ ਦੇ ਉੱਤੇ ਸਾਹਮਣੇ ਪੇਸ਼ ਆਵੇ। ਪਰ ਇਸ ਮਾਮਲੇ ਨੂੰ ਲੈ ਕੇ ਸਿਆਸਤ ਕੀ ਕਹਿੰਦੀ ਹੈ, ਔਰ ਦੂਜੀ ਵੱਡੀ ਗੱਲ ਜਥੇਦਾਰ ਕਾਉਂਕੇ ਦੇ ਮਾਮਲੇ ਦੇ ਉੱਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਹੁੰਦਾ ਆ, ਉਹ ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.